ਢਿੱਲੋਂ ਸਾਹਿਬ, ਆਪਾਂ ਚੱਲਦੇ ਹਾਂ ਜਿਹੜੀ ਪਹਿਲੀ ਖਬਰ ਆ, ਕਿਉਂਕਿ ਜਿਹੜੀ ਜਿਮਨੀ ਚੋਣ ਸੀਗੀ ਲੁਧਿਆਣੇ ਵਾਲੀ ਤੇ ਉਹ ਜਿੱਤ ਚੁੱਕੇ ਆ ਆਮ ਆਦਮੀ ਪਾਰਟੀ ਵਾਲੇ, ਤੇ ਜਿੱਤਣ ਤੋਂ ਬਾਅਦ ਹੁਣ ਭਗਵੰਤ ਮਾਨ ਹੋਣਾ ਨੇ ਜਿਹੜਾ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਹੈ, ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਊਗਾ, ਕਈਆਂ ਦੇ ਪਰ ਕੁਤਰੇ ਜਾਣਗੇ, ਕਈਆਂ ਨੂੰ ਨਵਾਂ ਮੰਤਰੀ ਮੰਡਲ ਮਿਲੂਗਾ। ਜਿਹੜਾ ਤੁਸੀਂ ਜਿਸ ਤਰ੍ਹਾਂ ਤੁਸੀਂ ਕੱਲ੍ਹ ਕਿਹਾ ਸੀਗਾ, ਸ਼ਾਇਦ ਜਿਹੜਾ ਨਵਾਂ ਵਿਧਾਇਕ ਜਿਮਨੀ ਚੋਣ ਜਿੱਤਿਆ ਉਹਨੂੰ ਸ਼ਾਇਦ ਉਪ ਮੁੱਖ ਮੰਤਰੀ ਵੀ ਬਣਾ ਸਕਦੇ ਆ। ਕੀ ਕਹਿਣਾ ਚਾਹੁੰਦੇ ਹੋ ਜੀ?
ਅਹ ਬਿਲਕੁਲ ਜੀ, ਕੱਲ ਲੁਧਿਆਣੇ ਦੇ ਵਿੱਚ ਇੱਕ ਜਸ਼ਨ ਮਨਾਇਆ ਆਮ ਆਦਮੀ ਪਾਰਟੀ ਨੇ ਕਿਉਂਕਿ ਚੰਗੇ ਮਾਰਜਨ ਦੇ ਨਾਲ ਉਹਨਾਂ ਨੇ ਸੀਟ ਜਿੱਤੀ ਹੈ, ਚੰਗੀਆਂ ਵੋਟਾਂ ਲੱਗੀਆਂ।
ਜੀ, ਜੀ।
ਕਾਂਗਰਸ ਪਾਰਟੀ ਜਿਹਦਾ ਇਹ ਲੱਗਦਾ ਸੀ ਕਿ ਬੜਾ ਸਖਤ ਮੁਕਾਬਲਾ ਦੇਊਗੀ, ਮੁਕਾਬਲਾ ਜ਼ਰੂਰ ਦਿੱਤਾ ਉਹਨਾਂ ਨੇ, ਪਰ ਉਸ ਤਰ੍ਹਾਂ ਦਾ ਸਖਤ ਜਿਵੇਂ ਆਸ ਸੀ ਉਹ ਨਹੀਂ ਦਿੱਤਾ ਜਾ ਸਕਿਆ, ਕਿਉਂਕਿ ਅੰਦਰੂਨੀ ਪਾਟੋ ਧਾੜ ਦੀ ਸ਼ਿਕਾਰ ਹੈ ਕਾਂਗਰਸ ਪਾਰਟੀ।
ਹੂੰ ਜੀ ਜੀ ਹੂੰ
ਔਰ ਹੁਣ ਇੱਕ ਠੰਡੀ ਜੰਗ ਉਹਨਾਂ ਦੇ ਦਰਮਿਆਨ ਸ਼ੁਰੂ ਹੋ ਚੁੱਕੀ ਹੈ। ਬੋਲਦੇ ਭਾਵੇਂ ਇੱਕ ਦੂਜੇ ਦੀ ਇੱਜ਼ਤ ਵਾਲੀ ਗੱਲ ਹੈ, ਪਰ ਅੰਦਰ ਖਾਤੇ ਬਹੁਤ ਕੁਝ ਹੋ ਰਿਹਾ ਜਿਹਦਾ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਾਰਾ ਦੇਖਾਂਗੇ।
ਜੀ।
ਭਗਵੰਤ ਮਾਨ ਹੋਰਾਂ ਨੇ ਕੱਲ ਲੁਧਿਆਣੇ ਦੇ ਵਿੱਚ ਵੀ ਆਪਣਾ ਜਿਹੜੀ ਉਹ ਸ਼ਿਰਕਤ ਕੀਤੀ ਹੈ ਉਸ ਫੰਕਸ਼ਨ ਦੇ ਵਿੱਚ, ਤੇ ਸ਼ਾਮ ਨੂੰ ਉਹਨਾਂ ਨੇ ਗਵਰਨਰ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ।
ਜੀ।
ਕਿਹਾ ਇਹ ਗਿਆ ਸੀ ਕਿ ਗਵਰਨਰ ਸਾਹਿਬ ਨਾਲ ਮੁਲਾਕਾਤ ਦਾ ਮੁੱਖ ਕਾਰਨ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਦਫ਼ਤਰ ਬਣਾਉਣ ਲਈ ਉੱਥੇ ਜ਼ਮੀਨ ਦੀ ਮੰਗ ਕੀਤੀ ਜਾਵੇ।
ਜੀ।
ਮੰਗ ਇਹਨਾਂ ਨੇ ਪਹਿਲਾਂ ਵੀ ਕੀਤੀ ਸੀ, ਲੇਕਿਨ ਉਸ ਵੇਲੇ ਜਿਹੜੀਆਂ ਕੁਝ ਸ਼ਰਤਾਂ ਸੀ ਉਹ ਪੂਰੀਆਂ ਨਹੀਂ ਸੀ ਹੋਈਆਂ।
ਹੂੰ ਹੂੰ
ਵੇਲੇ ਦੇ ਗਵਰਨਰ ਨੇ ਇਨਕਾਰ ਕਰਤਾ ਸੀ ਕਿ ਸ਼ਰਤਾਂ ਪੂਰੀਆਂ ਹੋਣ ਤੋਂ ਬਗੈਰ ਤੁਹਾਨੂੰ ਇੱਥੇ ਜਗ੍ਹਾ ਨਹੀਂ ਦਿੱਤੀ ਜਾ ਸਕਦੀ।
ਜੀ।
ਜ਼ਿਕਰਯੋਗ ਇਹ ਹੈ ਕਿ ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਜਾਂ ਜਿਹੜੀਆਂ ਰੀਜਨਲ ਪਾਰਟੀਆਂ ਇਸ ਖਿੱਤੇ ਦੀਆਂ, ਜੇ ਉਹਨਾਂ ਨੇ ਉੱਥੇ ਆਪਣੀ ਜਗ੍ਹਾ ਮੰਗੀ ਹੈ ਤੇ ਉਹਨਾਂ ਨੂੰ ਜਗ੍ਹਾ ਦੇ ਦਿੱਤੀ ਗਈ ਹੈ।
ਹੂੰ ਹੂੰ ਜੀ।
ਮਿਸਾਲ ਦੇ ਤੌਰ ਤੇ ਆਪਾਂ ਦੇਖੀਏ, ਸੈਕਟਰ ਅਠਾਈ ਦੇ ਵਿੱਚ ਅਕਾਲੀ ਦਲ ਦਾ ਦਫ਼ਤਰ ਹੈ, ਕਾਫੀ ਵੱਡਾ ਚੌੜਾ ਦਫ਼ਤਰ ਹੈ, ਕਾਫੀ ਜਗ੍ਹਾ ਉਹਨਾਂ ਦੇ ਕੋਲ।
ਜੀ।
ਸੈਕਟਰ ਪੰਦਰਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਦਫ਼ਤਰ ਹੈ, ਇੱਕੀ ਦੇ ਵਿੱਚ ਜਿਹੜਾ ਹੈ ਜੀ ਕਮਿਊਨਿਸਟ ਪਾਰਟੀ ਆਫ ਇੰਡੀਆ ਦਾ ਦਫ਼ਤਰ ਹੈ, ਸੈਂਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਹੈ।
ਹੂੰ ਹੂੰ
ਲੇਕਿਨ ਆਮ ਆਦਮੀ ਪਾਰਟੀ ਜਿਹੜੀ ਹੁਣ ਇੱਕ ਨੈਸ਼ਨਲ ਪਾਰਟੀ ਬਣ ਚੁੱਕੀ ਹੈ, ਉਹਨਾਂ ਦੇ ਕੋਲੇ ਦਫ਼ਤਰ ਹੈ ਨਹੀਂ ਔਰ ਉਹ ਚਾਹੁੰਦੇ ਆ ਕਿ ਦਫ਼ਤਰ ਇੱਥੇ ਬਣਾਇਆ ਜਾਵੇ।
ਜੀ,
ਚੰਦੀ ਸਾਹਿਬ, ਇਹ ਗੱਲ ਵੀ ਆਪਾਂ ਨੂੰ ਦੇਖਣੀ ਪੈਣੀ ਹੈ ਕਿ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਪੰਜਾਬ 'ਚ ਹੀ ਲੱਗੀਆਂ ਸੀ।
ਬਿਲਕੁਲ ਜੀ।
ਦਿੱਲੀ ਦੇ ਵਿੱਚ ਭਾਵੇਂ ਇਹਨਾਂ ਨੇ ਕਈ ਵਾਰੀ ਜਿੱਤ ਪ੍ਰਾਪਤ ਕੀਤੀ ਹੈ, ਪਰ ਉੱਥੋਂ ਹੁਣ ਜੜ੍ਹਾਂ ਇੱਕ ਤਰੀਕੇ ਨਾਲ ਇਹਨਾਂ ਦੀਆਂ ਹਿੱਲ ਚੁੱਕੀਆਂ, ਪੂਰੀ ਤਾਂ ਪੱਟੀਆਂ ਨਹੀਂ ਜਾ ਚੁੱਕੀਆਂ ਲੇਕਿਨ ਹਿੱਲ ਚੁੱਕੀਆਂ।
ਹੂੰ ਹੂੰ
ਪਰ ਪੰਜਾਬ ਦੇ ਵਿੱਚ ਹਜੇ ਤੱਕ ਵੀ ਇਹਨਾਂ ਦਾ ਜਿਹੜਾ ਹੈਗਾ ਦਬਦਬਾ ਹੈਗਾ, ਵੱਡੀ ਪਾਰਟੀ ਹੈ, ਚੁਰਾਨਵੇਂ ਪਚਾਨਵੇਂ ਇਹਨਾਂ ਦੇ ਐਮਐਲਏ ਹੋ ਚੁੱਕੇ ਹੈ।
ਜੀ।
ਸੋ ਇਹਨਾਂ ਨੇ ਜ਼ਮੀਨ ਮੰਗੀ ਤੇ ਗਵਰਨਰ ਸਾਹਿਬ ਜਿਹੜੇ ਗੋਪਾਲ ਸਾਡੇ ਕਟਾਰੀਆ ਸਾਹਿਬ ਹੈ, ਗੁਲਾਬ ਚੰਦ ਕਟਾਰੀਆ, ਉਹਨਾਂ ਦਾ ਸੁਭਾਅ ਚੰਗਾ ਹੈ ਔਰ ਟਿਊਨਿੰਗ ਵੀ ਉਹਨਾਂ ਦੀ ਭਗਵੰਤ ਮਾਨ ਨਾਲ ਮਿਲਦੀ ਹੈ, ਇਹ ਗੱਲ ਉਹਨਾਂ ਨੇ ਕਹੀ ਹੈ।
ਜੀ, ਹੂੰ
ਲੇਕਿਨ ਅਸਲ ਮਕਸਦ ਇਹ ਹੈ ਕਿ ਉਹਨਾਂ ਨੇ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰਨਾ ਸੰਜੀਵ ਅਰੋੜਾ ਸਾਹਿਬ ਨੂੰ, ਜਿਹੜੇ ਦਿੱਲੀ ਆਪਣੇ ਗੁੜਗਾਉਂ ਤੋਂ ਆਪਣਾ ਕਾਰੋਬਾਰ ਚਲਾਉਂਦੇ ਆ, ਮਤਲਬ ਮੂਲ ਵਸਨੀਕ ਜਿਹੜੇ ਹੈਗੇ ਆ ਉਹ ਲੁਧਿਆਣਾ ਦੇ।
ਜੀ।
ਉਹਨਾਂ ਨੂੰ ਸ਼ਾਮਲ ਕਰਵਾਉਣਾ, ਚੋਣਾਂ ਤੋਂ ਪਹਿਲਾਂ ਇਹ ਐਲਾਨ ਕਰ ਦਿੱਤਾ ਸੀ ਕੇਜਰੀਵਾਲ ਸਾਹਿਬ ਨੇ ਕਿ ਜਿੱਦਾਂ ਬੰਦਾ ਜਿੱਤ ਗਿਆ ਇਹਨੂੰ ਅਸੀਂ ਬਣਾਵਾਂਗੇ ਮੰਤਰੀ।
ਹੂੰ ਹੂੰ।
ਤੇ ਮੰਤਰੀ ਦੇ ਨਾਲ ਨਾਲ ਗੱਲਾਂ ਇਹ ਵੀ ਆ ਰਹੀਆਂ ਸੀ ਕਿ ਸ਼ਾਇਦ ਡਿਪਟੀ ਮੁੱਖ ਮੰਤਰੀ ਵੀ ਬਣਾ ਦਿੱਤਾ ਜਾਵੇ।
ਜੀ।
ਪਰ ਇੱਕ ਜਿਹੜਾ ਫੰਕਸ਼ਨ ਹੈਗਾ ਅੱਜ ਉਹ ਦਿੱਲੀ ਹੋ ਰਿਹਾ ਜੀ।
ਹੂੰ ਹੂੰ।
ਦਿੱਲੀ ਦਾ ਕਪੂਰਥਲਾ ਹਾਊਸ ਤੁਹਾਨੂੰ ਪਤਾ ਵੀ ਸਾਡਾ ਗਵਰਨਰ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਵੀ ਹੈ, ਉਹਨਾਂ ਦਾ ਸਬ ਆਫਿਸ ਵੀ ਉੱਥੇ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਦਿੱਲੀ ਜਾਣਗੇ ਤੇ ਇਹ ਵੱਡੇ ਵੀਵੀਆਈਪੀ ਉੱਥੇ ਹੀ ਰਹਿੰਦੇ ਹੈ।
ਜੀ ਜੀ। ਜੀ।
ਇਹਦੀ ਇੱਕ ਆਪਣੀ ਮਰਿਆਦਾ ਹੈ। ਇੱਥੇ ਪਹਿਲਾਂ ਕਦੇ ਕੋਈ ਅਜਿਹਾ ਫੰਕਸ਼ਨ ਨਹੀਂ ਹੋਇਆ ਜਿਹਨੂੰ ਆਪਾਂ ਸਿਆਸੀ ਕਹਿ ਸਕਦੇ ਹਾਂ।
ਹੂੰ ਹੂੰ।
ਲੇਕਿਨ ਇਸ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਗਵਰਨਰ ਸੀ ਉਹਨਾਂ ਦੇ ਪੋਤਰੇ ਦਾ ਵਿਆਹ ਸੀ, ਉਹ ਵਿਆਹ ਵੀ ਉੱਥੇ ਹੋਇਆ ਸੀ।
ਜੀ।
ਫਿਰ ਰਾਘਵ ਚੱਢਾ ਜਿਹੜਾ ਉਹਦੀ ਮੰਗਣੀ ਦੀ ਰਸਮ ਵੀ ਉੱਥੇ ਹੋਈ ਸੀ।
ਜੀ।
ਉਸ ਤੋਂ ਬਾਅਦ ਤਾਂ ਫਿਰ ਵਿਆਹ ਵੀ ਹੋਣ ਲੱਗ ਗਏ ਸੀ। ਤੁਹਾਨੂੰ ਪਤਾ ਵੀ ਕੇਜਰੀਵਾਲ ਦੀ ਬੇਟੀ ਦਾ ਵਿਆਹ ਹੋਇਆ ਤੇ ਫਿਰ ਉੱਥੇ ਵੀ ਉਹਨਾਂ ਦਾ ਇੱਕ ਚੰਗਾ ਵੱਡਾ ਫੰਕਸ਼ਨ ਹੋਇਆ ਸੀ।
ਜੀ।
ਇਹ ਸਾਰਾ ਕੁਝ ਚੱਲਦਾ ਰਹਿੰਦਾ ਹੈ, ਖਾਣ ਪੀਣ ਵਾਲਾ ਜਿਹਨੂੰ ਆਪਾਂ ਪਾਰਟੀ ਵਗੈਰਾ ਕਹਿ ਦਈਏ ਉਹ ਹੋ ਸੀ।
ਹੂੰ ਹੂੰ। ਜੀ।
ਹੁਣ ਇਹ ਕਹਿੰਦੇ ਜੀ ਅਸੀਂ ਉੱਥੇ ਇੱਕ ਫੰਕਸ਼ਨ ਕਰਨਾ ਹੈ, ਖੁਸ਼ੀ ਮਨਾਉਣੀ ਹੈ ਕਿ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕੀਤੀ ਹੈ।
ਜੀ।
ਔਰ ਇਹ ਖੁਸ਼ੀ ਦਿੱਲੀ 'ਚ ਕਿਉਂ ਮਨਾਈ ਜਾ ਰਹੀ ਹੈ? ਕਹਿੰਦੇ ਇਸ ਕਰਕੇ ਮਨਾਈ ਜਾ ਰਹੀ ਹੈ ਕਿ ਪੰਜ ਚੋਣਾਂ ਹੋਈਆਂ, ਪੰਜ ਜਿਹੜੀਆਂ ਉਪ ਚੋਣਾਂ ਹੋਈਆਂ ਤੇ ਪੰਜਾਂ ਦੇ ਵਿੱਚੋਂ ਦੋ ਆਮ ਆਦਮੀ ਪਾਰਟੀ ਨੇ ਜਿੱਤ ਲਈਆਂ।
ਹੂੰ ਹੂੰ।
ਭਾਰਤੀ ਜਨਤਾ ਪਾਰਟੀ ਜਿਹੜੀਆਂ ਜੇ ਆਪਾਂ ਦੇਖੀਏ ਜਿਹੜੀ ਇਸ ਵੇਲੇ ਨੈਸ਼ਨਲ ਪਾਰਟੀ ਹੈ, ਕੌਮੀ ਪਾਰਟੀ ਹੈ ਔਰ ਉਹਦਾ ਰਾਜ ਭਾਗ ਹੈ ਦਿੱਲੀ ਦੇ ਵਿੱਚ, ਉਹਦਾ ਰਾਜ ਭਾਗ ਹੈ ਬਹੁਤ ਸਾਰੇ ਸੂਬਿਆਂ ਦੇ ਵਿੱਚ।
ਜੀ।
ਕਈ ਥਾਵਾਂ ਦੇ ਉੱਤੇ ਉਹਨਾਂ ਨੇ ਜਿਹੜੀਆਂ ਰੀਜਨਲ ਪਾਰਟੀਆਂ ਉਹਨਾਂ 'ਚ ਭੰਨ ਤੋੜ ਕਰਕੇ ਆਪਣਾ ਦਬਦਬਾ ਕਾਇਮ ਕੀਤਾ ਹੋਇਆ ਹੈ।
ਹੂੰ ਹੂੰ।
ਲੇਕਿਨ ਜਿੱਥੋਂ ਉਹਨਾਂ ਦੀ ਸ਼ੁਰੂਆਤ ਹੋਈ ਸੀ ਗੁਜਰਾਤ ਦੇ ਵਿੱਚੋਂ, ਉੱਥੇ ਉਹਨਾਂ ਨਾਲ ਭੈੜੀ ਹੋਈ ਹੈ।
ਜੀ।
ਗੁਜਰਾਤ ਦੇ ਵਿੱਚ ਦੋ ਸੀਟਾਂ ਸੀ, ਇੱਕ ਸੀਟ ਖਾਲੀ ਹੋਈ ਸੀ ਇਸ ਲਈ ਕਿਉਂਕਿ ਆਮ ਆਦਮੀ ਪਾਰਟੀ ਦੇ ਜਿੱਤੇ ਹੋਏ ਐਮਐਲਏ ਤੋਂ ਉੱਥੇ ਦਲ ਬਦਲੀ ਕਰਵਾ ਲਈ ਸੀ, ਉਹਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕਰਵਾ ਲਿਆ ਸੀ।
ਹੂੰ ਹੂੰ।
ਸੀਟ ਉਹਦੀ ਖਾਲੀ ਹੋ ਗਈ ਤੇ ਦੁਬਾਰਾ ਚੋਣ ਹੋਣੀ ਸੀ।
ਜੀ। ਹੂੰ ਹੂੰ।
ਉਸੇ ਬੰਦੇ ਨੂੰ ਟਿਕਟ ਦੇ ਕੇ ਭਾਰਤੀ ਜਨਤਾ ਪਾਰਟੀ ਨੇ ਉੱਥੇ ਖੜਾ ਕਰ ਦਿੱਤਾ, ਲੇਕਿਨ ਉਹਦੇ ਮੁਕਾਬਲੇ ਤੇ ਆਮ ਆਦਮੀ ਪਾਰਟੀ ਨੇ ਵੀ ਇੱਕ ਚੰਗਾ ਕੈਂਡੀਡੇਟ ਖੜਾ ਕਰਤਾ ਸੀ।
ਜੀ।
ਮੈਂ ਵਧਾਈ ਦੇਣੀ ਚਾਹੂੰਗਾ ਉਸ ਹਲਕੇ ਦੇ ਲੋਕਾਂ ਨੂੰ, ਉਹ ਵਿਸ਼ਵਾਸਦਰ ਕੁਛ ਇਹੋ ਜਿਹਾ ਉਸ ਹਲਕੇ ਦਾ ਨਾਂ ਹੈ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦਾ ਤੰਬੂ ਉੱਥੋਂ ਪੱਟ ਕੇ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਉੱਥੇ ਜਿਤਾਇਆ।
ਹੂੰ ਹੂੰ। ਹੂੰ ਹੂੰ।
ਇਹ ਨਹੀਂ ਕਿ ਸਾਡੀ ਕੋਈ ਆਮ ਆਦਮੀ ਪਾਰਟੀ ਦੇ ਨਾਲ ਲਿਹਾਜ਼ ਹੈ ਜਾਂ ਅਸੀਂ ਉਹਨਾਂ ਦੀ ਕੋਈ ਵਕਾਲਤ ਕਰਦੇ ਹਾਂ, ਲੇਕਿਨ ਜਦੋਂ ਦਲ ਬਦਲੀ ਕਰਵਾਈ ਜਾਵੇ, ਕੋਈ ਸੀਟ ਖਾਲੀ ਕਰਵਾਈ ਜਾਵੇ, ਧੱਕੇ ਨਾਲ ਕਬਜ਼ਾ ਕੀਤਾ ਜਾਵੇ ਕਿਸੇ ਸੀਟ ਦੇ ਉੱਤੇ ਔਰ ਉਹਦੇ ਲਈ ਸੰਵਿਧਾਨ ਨੂੰ ਵੀ ਗਲਤ ਤਰੀਕੇ ਨਾਲ ਇੰਟਰਪ੍ਰੀਟ ਕਰਕੇ ਉਹਦਾ ਗਲਤ ਇਸਤੇਮਾਲ ਕੀਤਾ ਜਾਵੇ ਤੇ ਉੱਥੇ ਥੋੜੀ ਸਜ਼ਾ ਮਿਲਣੀ ਚਾਹੀਦੀ ਹੈ।
ਜੀ। ਜੀ।
ਦੋ ਸੀਟਾਂ ਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ ਜਿੱਤ ਗਈ, ਇੱਕ ਸੀਟ ਜਿੱਤ ਗਈ ਹੈ ਭਾਰਤੀ ਜਨਤਾ ਪਾਰਟੀ।
ਹੂੰ ਹੂੰ।
ਪੰਜਾਬ ਵਾਲੀ ਇੱਕੋ ਸੀਟ ਸੀ ਆਮ ਆਦਮੀ ਪਾਰਟੀ, ਇਹ ਵੀ ਜਿੱਤ ਗਈ ਹੈ, ਦੋ ਸੀਟਾਂ ਆ ਗਈਆਂ।
ਜੀ।
ਕਾਂਗਰਸ ਪਾਰਟੀ ਕੇਰਲਾ ਵਾਲੀ ਸੀਟ ਜਿੱਤ ਗਈ ਹੈ ਤੇ ਬੰਗਾਲ ਵਾਲੀ ਸੀਟ ਜਿਹੜੀ ਹੈਗੀ ਹੈ ਉਹ ਟੀਐਮਸੀ ਨੇ ਜਿੱਤ ਲਈ ਹੈ।
ਜੀ।
ਇਸ ਲਈ ਉਹ ਕਹਿੰਦੇ ਜੀ ਅਸੀਂ ਜਸ਼ਨ ਮਨਾਉਣਾ, ਲੇਕਿਨ ਕਈ ਲੋਕਾਂ ਨੇ ਤੇ ਕਿੰਤੂ ਪਰੰਤੂ ਕੀਤਾ ਕਿ ਜਸ਼ਨ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦਾ ਕੌਮੀ ਜਸ਼ਨ ਮਨਾਉਣਾ ਕਪੂਰਥਲਾ ਹਾਊਸ ਕਿਉਂ ਮਨਾਇਆ ਜਾਵੇ, ਉਹ ਇੱਕ ਸਰਕਾਰੀ ਜਗ੍ਹਾ ਹੈ।
ਜੀ।
ਪਰ ਕਿਉਂਕਿ ਸਰਕਾਰੀ ਜਗ੍ਹਾ ਦੀ ਜਿਹੜੀ ਹੈਗੀ ਹੈ ਦੁਰਵਰਤੋਂ ਆਪਾਂ ਇਕੱਲੀ ਆਮ ਆਦਮੀ ਪਾਰਟੀ ਨਹੀਂ ਕਹਿ ਸਕਦੇ, ਸਾਰੀਆਂ ਪਾਰਟੀਆਂ ਹੀ ਉਹਦੀ ਗਲਤ ਜਿਹੜੀ ਹੈ ਦੁਰ ਇਸਤੇਮਾਲ ਕਰਦੀਆਂ, ਦੁਰਵਰਤੋਂ ਕਰਦੀਆਂ, ਤੇ ਹੁਣ ਇਹ ਵੀ ਕਰ ਲੈਣਗੇ।
ਜੀ।
ਗਵਰਨਰ ਸਾਹਿਬ ਨੂੰ ਮਿਲਣ ਤੋਂ ਬਾਅਦ ਫਿਰ ਜਿਹੜੀ ਮੀਡੀਆ ਨਾਲ ਗੱਲਬਾਤ ਕਰਦੇ ਆ, ਭਗਵੰਤ ਮਾਨ ਹੋਰਾਂ ਨੇ ਗੱਲ ਕਹੀ ਹੈ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਅਗਲੇ ਤਿੰਨ ਚਾਰ ਦਿਨਾਂ 'ਚ, ਹਾਲੇ ਤੱਕ ਚੰਨੀ ਸਾਹਿਬ ਕੋਈ ਡੇਟ ਦਾ ਐਲਾਨ ਨਹੀਂ ਕੀਤਾ ਕਿ ਕਿਹੜੀ ਡੇਟ ਨੂੰ, ਕਿ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਅਸੀਂ ਸੰਜੀਵ ਅਰੋੜਾ ਸਾਹਿਬ ਨੂੰ ਮੰਤਰੀ ਮੰਡਲ ਦੀ ਸਹੁੰ ਚੁਕਾਉਣੀ ਹੈ ਤੇ ਫੇਰ ਬਦਲ ਵੀ ਕਰਨਾ।
ਹੂੰ ਹੂੰ ਜੀ, ਜੀ।
ਜਿਹੜੀ ਹੁਣ ਫੇਰ ਬਦਲ ਦੀ ਕਹਾਣੀ ਆਉਂਦੀ ਹੈ, ਇੱਕ ਵੱਖਰੀ ਹੈ। ਇਹਦੇ ਵਿੱਚੋਂ ਇੱਕ ਤਾਂ ਇਹ ਆ ਰਿਹਾ ਕਿ ਕੁਝ ਲੋਕ ਹਟਾਏ ਜਾਣਗੇ ਤੇ ਕੁਝ ਨਵੇਂ ਲਏ ਜਾਣਗੇ, ਕੁਝ ਦੇ ਮਹਿਕਮੇ ਤਬਦੀਲ ਹੋਣਗੇ।
ਹਾਂ ਹਾਂ ਹੂੰ ਹੂੰ
ਜਿਹੜੇ ਹਟਾਏ ਜਾਣ ਵਾਲਿਆਂ ਦੀ ਗੱਲ ਆਉਂਦੀ ਹੈ, ਉਹਨਾਂ ਦਾ ਨਾਂ ਤਾਂ ਨਹੀਂ ਆ ਰਿਹਾ, ਪਰ ਇੱਕ ਗੱਲ ਵਾਰ-ਵਾਰ ਆ ਰਹੀ ਹੈ ਕਿ ਸਾਡੇ ਜਿਹੜੇ ਸਪੀਕਰ ਸਾਹਿਬ ਹੈ ਸੰਧਵਾਂ ਸਾਹਿਬ, ਕੁਲਤਾਰ ਸਿੰਘ ਸੰਧਵਾਂ, ਬੜੇ ਲੰਬੇ ਸਮੇਂ ਤੋਂ ਇਹਨਾਂ ਦੀ ਇਹ ਕੋਸ਼ਿਸ਼ ਸੀ ਕਿ ਇਹਨਾਂ ਨੂੰ ਵਜ਼ੀਰ ਬਣਾਇਆ ਜਾਵੇ।
ਜੀ।
ਇਹ ਤੋਂ ਪਹਿਲਾਂ ਵੀ ਇਹਨਾਂ ਨੂੰ ਜੇ ਵਜ਼ੀਰ ਬਣਾਇਆ ਜਾਂਦਾ ਤਾਂ ਵਿਧਾਨ ਸਭਾ ਕਿਹਦੇ ਸਪੁਰਦ ਕੀਤੀ ਜਾਵੇ?
ਹੂੰ ਹੂੰ
ਸ਼ੁਰੂ ਦੇ ਵਿੱਚ ਤੁਹਾਡੇ ਯਾਦ ਹੋਣਾ, ਜਦੋਂ ਇਹ ਵਿਧਾਨ ਸਭਾ ਬਣੀ ਹੈ ਉਦੋਂ ਇੱਕ ਨਾਂ ਆਇਆ ਸੀ ਸਰਬਜੀਤ ਕੌਰ ਮਾਣੂਕੇ ਦਾ।
ਜੀ ਹੂੰ ਹੂੰ
ਉਹਨੂੰ ਕਿਹਾ ਹੋਇਆ ਸੀ ਕਿ ਬੀਬੀ ਤੈਨੂੰ ਅਸੀਂ ਸਪੀਕਰ ਬਣਾ ਦਿੰਦੇ ਹਾਂ। ਉਹ ਕਹਿੰਦੇ ਨਹੀਂ ਜੀ, ਮੈਨੂੰ ਤਾਂ ਦੂਜੀ ਦਿਓ, ਤੁਸੀਂ ਮੰਤਰੀ ਮੰਡਲ ਵਾਲੀ ਕੁਰਸੀ ਦਿਓ, ਮੈਂ ਸਪੀਕਰ ਨਹੀਂ ਬਣਨਾ।
ਜੀ।
ਨਤੀਜਾ ਇਹ ਹੋਇਆ ਕਿ ਉਹਨੂੰ ਨਜ਼ਰਅੰਦਾਜ਼ ਕਰਤਾ ਤੇ ਫਿਰ ਤੁਹਾਨੂੰ ਪਤਾ ਵੀ ਉਸ ਬੀਬੀ ਦੇ ਖਿਲਾਫ ਕਿੰਨਾ ਕੁਛ ਆਉਂਦਾ ਰਿਹਾ, ਉਹ ਜਗਰਾਉਂ ਵਾਲੀ ਕੋਠੀ ਦਾ ਵੀ ਰੌਲਾ ਪਿਆ ਵਗੈਰਾ ਵਗੈਰਾ।
ਬਿਲਕੁਲ ਜੀ।
ਹੁਣ ਜਿਹੜਾ ਜਿਹੜੇ ਜਿਹੜੀ ਮਤਲਬ ਮੀਡੀਆ ਦੇ ਵਿੱਚ ਜਿਹੜੀ ਚਰਚਾ ਹੋ ਰਹੀ ਹੈ, ਉਹ ਇਹ ਚਰਚਾ ਹੋ ਰਹੀ ਹੈ ਕਿ ਬੀਬੀ ਬਲਜੀਤ ਕੌਰ ਜਿਹੜੀ ਸੋਸ਼ਲ ਵੈਲਫੇਅਰ ਮਿਨਿਸਟਰ ਹੈ, ਮਲੋਟ ਤੋਂ ਐਮਐਲਏ ਹੈ, ਪ੍ਰੋਫੈਸਰ ਸਾਧੂ ਸਿੰਘ ਹੋਰਾਂ ਦੀ ਬੇਟੀ ਹੈ, ਵੀ ਉਹਨੂੰ ਬਣਾ ਦਿੱਤਾ ਜਾਵੇ ਸਪੀਕਰ ਤੇ ਸਪੀਕਰ ਸਾਹਿਬ ਨੂੰ ਮੰਤਰੀ ਮੰਡਲ ਚ ਲੈ ਲਿਆ ਜਾਵੇ।
ਹੂੰ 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 ਜੀ। ਹੂੰ ਹੂੰ
ਦੂਜੇ ਪਾਸੇ ਇਹ ਗੱਲ ਵੀ ਆ ਰਹੀ ਹੈ ਕਿ ਮਾਝੇ ਦੇ ਵਿੱਚੋਂ ਵੀ ਇੱਕ ਜਿਹੜਾ ਹੈਗਾ ਵਜ਼ੀਰ ਲਿਆ ਜਾ ਸਕਦਾ ਹੈ।
ਜੀ।
ਮਾਝੇ ਤੋਂ ਜਿਸ ਵਜ਼ੀਰ ਦੀ ਚਰਚਾ ਹੋ ਰਹੀ ਹੈ ਜੀ, ਉਹ ਹੋ ਰਹੀ ਹੈ ਨਿੱਝਰ ਸਾਹਿਬ ਦੀ।
ਹੂੰ ਹੂੰ
ਤੁਹਾਨੂੰ ਪਤਾ ਨਿੱਝਰ ਸਾਹਿਬ ਪਹਿਲਾਂ ਵੀ ਮੈਂਬਰ ਹੁੰਦੇ ਸੀਗੇ ਮੰਤਰੀ ਮੰਡਲ ਦੇ, ਲੋਕਲ ਬਾਡੀ ਡਿਪਾਰਟਮੈਂਟ ਉਹਨਾਂ ਕੋਲ ਬਹੁਤ ਸੋਹਣਾ ਸੀਗਾ।
ਜੀ। ਹੂੰ ਹੂੰ
ਲੇਕਿਨ ਐਨ ਉਦੋਂ ਜਦੋਂ ਉਹਨਾਂ ਨੇ ਅਜੀਤ ਅਖਬਾਰ ਦੇ ਮਾਲਕ ਬਰਜਿੰਦਰ ਸਿੰਘ ਹੋਰਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਤਾ ਸੀ, ਜਦੋਂ ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀ ਸ਼ੁਰੂ ਹੋ ਗਈ ਸੀ, ਪਰਚਾ ਦਰਜ ਹੋ ਗਿਆ ਸੀ, ਉਦੋਂ ਉਹਨਾਂ ਨੇ ਕਿਹਾ ਸੀ ਕਿ ਗੱਲ ਤਾਂ ਕੋਈ ਐਸੀ ਹੈ ਨਹੀਂ ਯਾਰ, ਇਹ ਗਲਤ ਕਰਤਾ।
ਜੀ। ਜੀ। ਹੂੰ ਹੂੰ
ਤਾਂ ਫਿਰ ਉਸ ਵੇਲੇ ਜਿਹੜੀ ਹੈਗੀ ਹੈ ਇਹਨਾਂ ਦੀ ਸਰਕਾਰ ਨੇ ਦੇਖਿਆ ਕਿ ਇਹ ਬੰਦਾ ਤਾਂ ਸਾਡੀ ਜਿਹੜੀ ਹੈਗੀ ਹੈ ਘੇਰਾਬੰਦੀ ਕੀਤੀ ਉਹ ਚੋਂ ਬਾਹਰ ਨਿਕਲ ਗਿਆ, ਫੌਰਨ ਉਹਨਾਂ ਨੂੰ ਹਟਾਤਾ ਸੀ।
ਜੀ। ਹੂੰ ਹੂੰ
ਪਰ ਇੱਕ ਤੁਸੀਂ ਗੱਲ ਦੇਖੋ ਕਿ ਕੇਜਰੀਵਾਲ ਸਾਹਿਬ ਦਾ ਉਹਨਾਂ ਨਾਲ ਸਨੇਹ ਚੰਗਾ ਹੈ।
ਜੀ।
ਕੇਜਰੀਵਾਲ ਹੁਣੀ ਜਦੋਂ ਵੀ ਅੰਮ੍ਰਿਤਸਰ ਆਉਂਦੇ ਆ ਉਹਨਾਂ ਨੂੰ ਮਿਲਦੇ ਹੈ। ਪਿੱਛੇ ਜੇ ਵਿਪਾਸਨਾ ਤੇ ਆਏ ਸੀ ਕੇਜਰੀਵਾਲ ਸਾਹਿਬ ਹੁਸ਼ਿਆਰਪੁਰ ਜ਼ਿਲ੍ਹੇ 'ਚ, ਜਦੋਂ ਉਹਨਾਂ ਨੇ ਆਪਣਾ ਕੈਂਪ ਸਮਾਪਤ ਕੀਤਾ ਸੀ ਤੇ ਉਹ ਸਿੱਧੇ ਅੰਮ੍ਰਿਤਸਰ ਸਾਹਿਬ ਚਲੇ ਗਏ ਸੀ ਤੇ ਅੰਮ੍ਰਿਤਸਰ ਜਾ ਕੇ ਇਹਨਾਂ ਦੇ ਕੋਲੇ ਨਿੱਝਰ ਸਾਹਿਬ ਕੋਲੇ ਰਹਿ ਕੇ ਆਏ ਸੀ।
ਜੀ। ਹੂੰ ਹੂੰ
ਤਾਂ ਹੁਣ ਫੇਰ ਉਹਨਾਂ ਦੀ ਗੱਲ ਚੱਲ ਰਹੀ ਹੈ ਕਿ ਕੇਜਰੀਵਾਲ ਚਾਹੁੰਦਾ ਕਿ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਜਾਵੇ।
ਜੀ।
ਦੂਜਾ ਜਿਹੜੇ ਹੈਗੇ ਜੀ ਦੋ ਮੰਤਰੀ ਕਹਿੰਦੇ ਆ ਜੀ, ਇੱਕ ਨੌਜਵਾਨ ਮੁੰਡੇ ਨੂੰ ਵੀ ਮੰਤਰੀ ਬਣਾਉਣਾ, ਉਹਦੇ 'ਚ ਦੋ ਨਾਂ ਆ ਰਹੇ ਹੈ।
ਹੂੰ ਹੂੰ
ਇੱਕ ਤਾਂ ਗੁਰਪ੍ਰੀਤ ਸਿੰਘ ਬਣਾਵਾਲੀ, ਬਹੁਤ ਵਧੀਆ ਬੰਦਾ ਜੀ ਉਹ, ਕਿਸੇ ਜ਼ਮਾਨੇ ਅਕਾਲੀ ਦਲ ਦੇ ਵਿੱਚ ਹੁੰਦਾ ਸੀ, ਬਲਵਿੰਦਰ ਸਿੰਘ ਭੂੰਦੜ ਦੇ ਨਾਲ ਉਹਦੀ ਕਾਫੀ ਅਟੈਚਮੈਂਟ ਰਹੀ ਹੈ।
ਜੀ। ਹੂੰ ਹੂੰ
ਲੇਕਿਨ ਨਾ ਤਾਂ ਚੰਨੀ ਸਾਹਿਬ ਹਾਲੇ ਤੱਕ ਉਹ ਬੰਦੇ ਤੇ ਕਰਪਸ਼ਨ ਦਾ ਦੋਸ਼ ਲੱਗਿਆ, ਆਪਣੇ ਹਲਕੇ ਦੇ ਵਿੱਚ ਵਿਚਰਦਾ ਹੈ।
ਜੀ।
ਜਿਹੜੀ ਪਿੱਛੇ ਪਾਰਲੀਮੈਂਟ ਦੀ ਚੋਣ ਹੋਈ ਸੀ ਦੋ ਹਜ਼ਾਰ ਚੌਵੀ ਚ, ਤੇ ਸਭ ਤੋਂ ਵੱਧ ਵੋਟਾਂ ਜੇ ਮਿਲ ਗਈਆਂ ਤੇ ਇੱਥੇ ਵਿਕਟਰੀ ਹਾਸਲ ਹੋਈ ਹੈ ਆਮ ਆਦਮੀ ਪਾਰਟੀ ਨੂੰ, ਤਾਂ ਸਰਦੂਲਗੜ੍ਹ ਹਲਕੇ ਤੋਂ ਹੋਈ ਸੀ।
ਹੂੰ ਹੂੰ ਜੀ।
ਉਂਝ ਵੀ ਜਿਹੜੀ ਹੈਗੀ ਆ ਉਹਦੀ ਦਿਲਚਸਪੀ ਪੰਜਾਬ ਦੀਆਂ ਜਿਹੜੀਆਂ ਅਹਿਮ ਮੰਗਾਂ ਉਹਨਾਂ ਵੱਲ ਹੁੰਦੀ ਹੈ।
ਜੀ।
ਪਿੱਛੇ ਜੇ ਉਹਨਾਂ ਨੂੰ ਇੱਕ ਜਿਹੜੀ ਹੈਗੀ ਹੈ ਉਹ ਇੱਕ ਕਮੇਟੀ ਦੇ ਚੇਅਰਮੈਨ ਹੈ, ਉਸ ਚੇਅਰਮੈਨ ਵਜੋਂ ਉਹਨਾਂ ਨੂੰ ਇੱਕ ਕੋਆਪਰੇਟਿਵ ਦੇ ਬਾਰੇ ਇੱਕ ਟਾਸਕ ਦਿੱਤਾ ਗਿਆ ਸੀ ਤੇ ਬਹੁਤ ਸੋਹਣੀ ਰਿਪੋਰਟ ਪੇਸ਼ ਕੀਤੀ ਸੀ।
ਹੂੰ ਹੂੰ
ਉਹਦਾ ਨਾਂ ਇੱਕ ਤਾਂ ਚੱਲ ਰਿਹਾ ਕਿ ਉਹ ਬੰਦੇ ਨੂੰ ਮੰਤਰੀ ਬਣਾਇਆ ਜਾ ਸਕਦਾ ਹੈ।
ਜੀ।
ਨੌਜਵਾਨ ਮੁੰਡਿਆਂ ਦੇ ਵਿੱਚੋਂ ਇੱਕ ਮਿਸਟਰ ਟੌਂਸ ਹੈ, ਉਹ ਜਿਹੜੇ ਹੈਗੇ ਆ ਜੀ ਉਹ ਧਰਮਕੋਟ ਹਲਕੇ ਤੋਂ ਐਮਐਲਏ ਹੈ, ਉਹਨਾਂ ਦਾ ਨਾਂ ਵੀ ਲਿਆ ਜਾ ਰਿਹਾ ਹੈ।
ਜੀ, ਟੋ ਟੋ ਢੋਸ ਜੀ, ਢੋਸ, ਕੁਲਦੀਪ ਢੋਸ ਦਾ ਮੁੰਡਾ ਜੀ।
ਪਰ ਆਹੋ ਢੋਂਸ ਹੀ ਮੈਂ ਕਹਿੰਦਾ, ਢੋਂਸ ਹੀ ਕਿਹਾ ਮੈਂ।
ਹਾਂਜੀ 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 ਹਾਂਜੀ।
ਹਾਂ, ਪਰ ਢੋਂਸ ਦੀ ਇੱਕ ਗੱਲ ਹੋ ਰਹੀ ਹੈ, ਉਹਦੇ ਖਿਲਾਫ ਜਿਹੜੀ ਨੈਗੇਟਿਵ ਗੱਲ ਜਾਂਦੀ ਹੈ ਉਹ ਨੈਗੇਟਿਵ ਗੱਲ ਇਹ ਜਾਂਦੀ ਹੈ ਕਿ ਜਿਵੇਂ ਗੁਰਪ੍ਰੀਤ ਦੇ ਖਿਲਾਫ ਉਹਦੇ ਵਿਰੋਧੀ ਵੀ ਕੋਈ ਇਲਜ਼ਾਮ ਨਹੀਂ ਲਾਉਂਦੇ, ਬੜਾਂ ਬਾਲੀ ਦੇ ਖਿਲਾਫ ਉਹ ਕਹਿੰਦੇ ਬੰਦਾ ਬਹੁਤ ਵਧੀਆ ਜੀ, ਸਾਰਿਆਂ ਨਾਲ ਮਿਲਾ ਕੇ ਰੱਖਦਾ ਹੈ।
ਹੂੰ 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 ਜੀ।
ਉਹਦੇ ਤੇ ਜਿਹੜੀ ਰਾਜਸੀ ਜਿਹੜੀ ਹੈ ਨਾ ਵਿਤਕਰੇਬਾਜ਼ੀ ਦੇ ਦੋਸ਼ ਬੜੇ ਲੱਗਦੇ ਆ, ਆਪਣੇ ਵਿਰੋਧੀਆਂ ਦੇ ਖਿਲਾਫ ਪਰਚੇ ਦਰਜ ਕਰਾ ਦੇਣੇ, ਕੁੱਟਮਾਰ ਕਰਨੀ ਵਗੈਰਾ ਵਗੈਰਾ, ਇਹੋ ਜਿਹੇ ਇਲਜ਼ਾਮ ਉਹਨਾਂ ਤੇ ਕਾਫੀ ਲੱਗਦੇ ਹੈ।
ਜੀ।
ਇਹ ਤਾਂ ਬੇਸ਼ੱਕ ਅੜਿੱਕਾ ਬਣ ਜੇ ਕਰ ਦੋਨੇ ਉਹ ਹੈ। ਅਗਲੀ ਗੱਲ ਚੰਦੀ ਸਾਹਿਬ ਇਹ ਆ ਰਹੀ ਹੈ ਕਿ ਮਾਲਵਾ ਖਿੱਤੇ ਦੇ ਵਿੱਚੋਂ ਕਿਸੇ ਬੀਬੀ ਨੂੰ ਵੀ ਲਿਆ ਜਾ ਸਕਦਾ ਹੈ।
ਹੂੰ ਹੂੰ
ਹੁਣ ਬੀਬੀ ਕੌਣ ਹੈ? ਬੀਬੀਆਂ ਮਾਲਵਾ ਖਿੱਤੇ ਚੋਂ ਤਿੰਨ ਮੇਰੀ ਨਿਗਾਹ ਚ ਆਉਂਦੀਆਂ।
ਹੂੰ
ਇੱਕ ਤਾਂ ਬੀਬੀ ਸਮਝ ਲਓ ਵੀ ਸੰਗਰੂਰ ਤੋਂ ਹੀ ਆ ਰਹੀ ਹੈ, ਉਹ ਜਿਹਦਾ ਪਿੱਛੇ ਜੇ ਰੌਲਾ ਪੈ ਗਿਆ ਸੀ,
ਹੂੰ ਭਰਾਜ ਬੀਬੀ।
ਬੀਬੀ ਭਰਾਜ ਨਰਿੰਦਰ ਕੌਰ।
ਜੀ ਜੀ।
ਦੂਜੀ ਬੀਬੀ ਜਿਹੜੀ ਹੈਗੀ ਹੈ ਉਹ ਆਪਣੀ ਆ ਰਹੀ ਹੈ ਮੋਗੇ ਤੋਂ, ਉਹ ਡਾਕਟਰ ਸਾਹਿਬਾ।
ਜੀ ਜੀ ਜੀ।
ਪਰ ਡਾਕਟਰ ਸਾਹਿਬਾਂ ਨੂੰ ਇਹਨਾਂ ਨੇ ਬਣਾ ਦਿੱਤਾ ਹੈ ਮਹਿਲਾ ਜਿਹੜੀ ਵਿੰਗ ਹੈ ਇਹਨਾਂ ਦਾ ਉਹਦੀ ਪ੍ਰਧਾਨ, ਉਹਨਾਂ ਦੇ ਕੋਲੇ ਉਹ ਹੈ।
ਹੂੰ ਹੂੰ
ਤੀਜੀ ਆ ਰਹੀ ਹੈ ਬਲਜਿੰਦਰ ਕੌਰ। ਬਲਜਿੰਦਰ ਕੌਰ ਦਮਦਮਾ ਸਾਹਿਬ ਤੋਂ ਐਮਐਲਏ ਦੂਜੀ ਵਾਰ ਬਣੀ ਹੈ।
ਜੀ।
ਔਰ ਜੇ ਆਪਾਂ ਦੇਖੀਏ ਭਗਵੰਤ ਮਾਨ ਤੋਂ ਬਾਅਦ ਸੀਨੀਅਰ ਉਹੀ ਹੈ, ਕਿਉਂਕਿ ਭਗਵੰਤ ਮਾਨ ਦੋ ਹਜ਼ਾਰ ਚੌਦਾਂ ਚ ਪਾਰਲੀਮੈਂਟ ਦਾ ਮੈਂਬਰ ਬਣਿਆ ਤੇ ਉਹਨੇ ਦੋ ਹਜ਼ਾਰ ਚੌਦਾਂ ਚ ਪਹਿਲੀ ਚੋਣ ਲੜੀ ਸੀਗੀ ਤਲਵੰਡੀ ਸਾਬੋ ਤੋਂ, ਉਹ ਜਿਮਨੀ ਚੋਣ ਹੋਈ ਸੀਗੀ, ਇਸ ਕਰਕੇ ਉਹਦਾ ਨਾਂ ਵੀ ਆ ਰਿਹਾ ਹੈ।
ਹੂੰ ਹੂੰ ਜੀ।
ਤੇ ਜੇ ਆਪਾਂ ਦੇਖੀਏ ਪਰਲੇ ਪਾਸੇ ਮਾਝੇ ਦੇ ਵਿੱਚੋਂ ਵੀ ਹੋਰ ਹੈਗੀਆਂ ਬੀਬੀਆਂ ਤਾਂ, ਪਰ ਮਾਲਵੇ ਦੇ ਵਿੱਚੋਂ ਤਿੰਨ ਕੁ ਬੀਬੀਆਂ ਹੀ ਆਉਂਦੀਆਂ, ਤਿੰਨਾਂ ਬੀਬੀਆਂ ਦੇ ਵਿੱਚੋਂ ਕਿਹਨੂੰ ਬਣਾਉਂਦੇ ਆ ਵੱਖਰੀ ਗੱਲ ਹੈ।
ਹੂੰ ਹੂੰ ਜੀ।
ਇੱਥੇ ਮੈਂ ਇਹ ਵੀ ਜ਼ਿਕਰ ਕਰਨਾ ਚਾਹੂੰ ਕਿ ਜਿਹੜੇ ਨਾਮਾਂ ਦੀ ਚਰਚਾ ਹੋ ਜੇ ਨਾ ਆਮ ਆਦਮੀ ਪਾਰਟੀ 'ਚ, ਉਹਨਾਂ ਨੂੰ ਅਕਸਰ ਇਹ ਬਣਾਉਂਦੇ ਨਹੀਂ। ਇਹ ਪਤਾ ਨਹੀਂ ਇਹਨਾਂ ਨੂੰ ਕਿਹੜੀ ਲੱਗਦੀ ਹੈ, ਕਿਹਨੂੰ ਬਣਾਉਣਗੇ ਤੇ ਕਿਹਨੂੰ ਨਹੀਂ ਬਣਾਉਣਗੇ।
ਹੂੰ ਹੂੰ ਜੀ।
ਪਰ ਇੱਕ ਗੱਲ ਇਹ ਹੈ ਕਿ ਭਗਵੰਤ ਮਾਨ ਹੋਰਾਂ ਦੀ ਲੀਡਰਸ਼ਿਪ ਨੂੰ ਅਜੇ ਕੋਈ ਚੁਣੌਤੀ ਨਹੀਂ। ਬਹੁਤ ਸਾਰੇ ਬੰਦਿਆਂ ਨੇ ਮੈਨੂੰ ਫੋਨ ਕਰਕੇ ਵੀ ਪੁੱਛਿਆ, ਕਿਉਂਕਿ ਲੁਧਿਆਣੇ ਦੀ ਚੋਣ ਜਿੱਤਣ ਤੋਂ ਬਾਅਦ ਮਨੀਸ਼ ਸਿਸੋਦੀਆ ਦਾ ਜਿਹੜਾ ਬਿਆਨ ਹੈ ਉਹ ਬੜਾ ਮਹੱਤਵਪੂਰਨ ਹੈ।
ਹੂੰ ਹੂੰ ਜੀ।
ਉਹਨੇ ਇਹ ਕਿਹਾ ਕਿ ਦੋ ਹਜ਼ਾਰ ਸਤਾਈ ਦੀ ਚੋਣ ਅਸੀਂ ਭਗਵੰਤ ਮਾਨ ਦੀ ਅਗਵਾਈ ਹੇਠ ਹੀ ਲੜਾਂਗੇ।
ਹੂੰ ਹੂੰ ਜੀ।
ਤੇ ਜੇ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੰਦੀ ਸਾਹਿਬ ਉਹਨਾਂ ਨੇ ਚੋਣ ਲੜਨੀ ਹੈ ਤਾਂ ਇਹਦਾ ਮਤਲਬ ਹੈ ਕਿ ਉਹ ਉੱਥੇ ਦੇ ਮੁੱਖ ਮੰਤਰੀ ਪੰਜਾਬ ਦੇ ਰਹਿਣਗੇ ਰਹਿਣਗੇ ਉਦੋਂ ਤੱਕ, ਔਰ ਉਹ ਆਪਦੀ ਗੱਡੀ ਚਲਾਉਣਗੇ।
ਜੀ।
ਪਰ ਉਂਝ ਜੇ ਆਪਾਂ ਦੇਖੀਏ ਤੇ ਬੜੇ ਇਲਜ਼ਾਮ ਲੱਗ ਰਹੇ ਆਮ ਆਦਮੀ ਪਾਰਟੀਆਂ ਤੇ ਕਿ ਇਹਨਾਂ ਨੇ ਪੰਜਾਬ ਦਾ ਟੋਟਲ ਜਿਹੜਾ ਸ਼ਾਸਨ ਤੇ ਪ੍ਰਸ਼ਾਸਨ ਹੈ ਜਿਹੜਾ ਉਹ ਦਿੱਲੀ ਦੇ ਸਪੁਰਦ ਕਰਤਾ, ਉਹਨਾਂ ਨੇ ਕੰਟਰੋਲ ਕੀਤਾ ਹੋਇਆ ਹੈ।
ਹੂੰ ਹੂੰ ਜੀ।
ਤੁਸੀਂ ਦੇਖਿਆ ਹੋਣਾ ਸੁਖਬੀਰ ਬਾਦਲ ਦੀ ਇੱਕ ਸਟੇਟਮੈਂਟ ਆਈ ਹੈ, ਉਹਨੇ ਕਿਹਾ ਕਿ ਕੁਝ ਬੰਦੇ ਇਹਨਾਂ ਨੇ ਬਾਈ ਬੰਦੇ ਜਿਹੜੇ ਆ ਨਵੇਂ ਭਰਤੀ ਕੀਤੇ ਹੈ, ਉਹ ਕੀਤੇ ਭਾਵੇਂ ਕੰਟਰੈਕਟ ਬੇਸ ਤੇ ਭਾਵੇਂ ਕੀ ਮੋਟੀਆਂ ਤਨਖਾਹਾਂ ਦਿੱਤੀਆਂ ਗਈਆਂ, ਸਰਕਾਰੀ ਇਸ਼ਤਿਹਾਰ ਕੱਢ ਕੇ ਦਿੱਤਾ ਗਿਆ ਤੇ ਉਹ ਬੰਦੇ ਹੈ ਕਿੱਥੋਂ ਦੇ ਜੀ?
ਹੂੰ ਹੂੰ
ਕਹਿੰਦੇ ਪੰਜਾਬ ਦੇ, ਉਹ ਦਿੱਲੀ ਦੇ ਆ, ਜਿਹੜੇ ਦਿੱਲੀ ਤੋਂ ਵਿਹਲੇ ਹੋਏ ਸੀ ਉਹਨਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾ ਰਿਹਾ ਤੇ ਇਕੱਲਾ।
ਹੂੰ ਹੂੰ।